ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਅੱਛਾ, ਕੀ ਘਟਨਾ ਹੋਈ ਹੈ ਜੀ ਇੱਥੇ?
ਰਾਤ ਵੀਰੇ ਸਾਢੇ ਕੁ ਦਸ ਵਜੇ ਮੇਰਾ ਬ੍ਰਦਰ ਡਿਊਟੀ ਤੋਂ ਆਇਆ।
ਕੀ ਨਾਮ ਹੈ ਬ੍ਰਦਰ ਦਾ?
ਲਖਵੀਰ ਸਿੰਘ ਹੈ ਵੀਰੇ।
ਅੱਛਾ, ਕਿੱਥੋਂ ਡਿਊਟੀ ਕਰਦੇ ਆ ਉਹ?
ਉਹ ਆਊਟਲੈਟ ਕਰਦੇ ਆ।
ਅੱਛਾ, ਕਿੰਨੇ ਵਜੇ ਆਏ ਸੀ ਡਿਊਟੀ ਤੋਂ?
ਉਹ ਡਿਊਟੀ ਤੋਂ ਸਾਢੇ ਕੁ ਦਸ ਗਿਆਰਾਂ ਵਜੇ ਦਾ ਟਾਈਮ ਹੋਊ ਉਹਨਾਂ ਦਾ।
ਓਕੇ।
ਤੇ ਆ ਕੇ ਘਰੇ ਨਹਾ ਧੋ ਕੇ ਜਦੋਂ ਰੋਟੀ ਰਾਟੀ ਖਾਧੀ ਉਹਨਾਂ ਨੇ। ਅਸੀਂ ਉੱਪਰਲੇ ਪੋਰਸ਼ਨ ਤੇ ਹੁੰਦੇ ਨਾ, ਉੱਪਰ ਇੱਕ ਵਾਰੀ ਕੈਮਰਾ ਕਰ ਦੋ ਉੱਧਰ।
ਹੂੰ ਹੂੰ ਠੀਕ ਹੈ।
ਹਾਂਜੀ, ਉੱਪਰ ਸੀਗੇ ਜੀ।
ਹੂੰ ਹੂੰ
ਤੇ ਜਿਵੇਂ ਉਹਦਾ ਪ੍ਰੈਸ਼ਰ ਬਣਿਆ, ਉਹ ਸਾਢੇ ਗਿਆਰਾਂ ਕਦੇ ਲਗਭਗ ਵਾਸ਼ਰੂਮ ਕਰਨ ਉੱਠੇ ਹੋਣਗੇ ਉਹ।
ਹੂੰ ਹੂੰ
ਆਪਣੇ ਬਾਹਰ ਮੂਹਰੇ ਗੱਡੀ 'ਚ, ਇੱਧਰ ਬਾਹਰ ਮੂਹਰੇ ਵੀ ਕੈਮਰਾ ਕਰ ਲਓ।
ਹੂੰ ਹੂੰ
ਆਹ ਗੱਡੀ ਖੜੀ ਹੈ।
ਠੀਕ ਹੈ।
ਠੀਕ ਹੈ ਜੀ।
ਹੂੰ ਹੂੰ
ਗੱ- ਗੱਡੀ ਦੇ ਵਿੱਚ ਚਾਰ ਪੰਜ ਬੰਦੇ ਸੀਗੇ
ਹੂੰ ਹੂੰ
ਤੇ ਉਹਨਾਂ ਆਪਣੇ ਇੱਧਰ ਬਿੰਡਲ ਦੇ ਨਾਲ ਚਿੱਟਾ ਚੁੱਟਾ ਲਾਉਂਦੇ ਸੀਗੇ ਉਹ।
ਜਿਹੜਿਆਂ ਨੇ
ਅੱਛਾ।
ਠੀਕ ਹੈ ਜੀ। ਤੇ ਆਪਣੇ ਬ੍ਰਦਰ ਨੇ ਬਾਹਰ ਆ ਕੇ ਦੇਖਿਆ ਵੀ ਕੌਣ ਆ ਬੰਦੇ।
ਹੂੰ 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 ਹੂੰ
ਜਦੋਂ ਦੇਖਿਆ ਉਹਨੇ, ਉਹਨਾਂ ਨੇ ਬਈ ਵਿਰੋਧ ਕੀਤਾ ਚਿੱਟੇ ਦਾ, ਤੇ ਇਹਦੇ ਨਾਲ ਫਿਰ ਹੱਥਾਪਾਈ ਹੋ ਗਈ ਜੀ।
ਹੂੰ ਹੂੰ ਠੀਕ ਹੈ।
ਹੱਥਾਪਾਈ ਹੋ ਕੇ ਵੀ ਗੱਡੀ ਗੱਡੀ ਦੇ ਵਿੱਚ ਲੈ ਕੇ ਗਏ ਆ।
ਗੱਡੀ ਦੇ ਨਾਲ ਘੜੀਸ ਕੇ ਲੈ ਕੇ ਗਏ ਆਪਣੇ ਬੈਂਕ ਤੱਕ।
ਠੀਕ ਹੈ।
ਮਾਰਨ ਦੀ ਮਾਰਨ ਦੀ ਪੂਰੇ ਚਾਂਸ ਸੀਗੇ ਉਹਨਾਂ ਦੇ।
ਬਾਕੀ ਮੇਰੇ ਕੋਲ ਫੋਟੋਆਂ, ਤੁਹਾਨੂੰ ਫੋਟੋਆਂ ਭੇਜ ਦਿੰਦਾ ਜੀ।
ਠੀਕ ਹੈ, ਹੁਣ ਕਿੱਥੇ ਹੈ ਤੁਹਾਡੇ ਬ੍ਰਦਰ?
ਮਾਰਨ ਦੇ ਪੂਰੇ ਚਾਂਸ ਸੀਗੇ।
ਰਾਮਪੁਰ ਹਸਪੀਟਲ ਚ ਆ ਜੀ।
ਅੱਛਾ, ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਐਡਮਿਟ ਆ। ਸੱਟਾਂ ਜੀ ਵਾਹਵਾ ਲੱਗੀਆਂ ਆ, ਤੁਹਾਨੂੰ ਫੋਟੋ ਭੇਜ ਦਿੰਦਾ ਜੀ ਮੈਂ।
ਓਕੇ,
ਬਹੁਤ ਜ਼ਿਆਦਾ ਸੱਟਾਂ ਲੱਗੀਆਂ।
ਬਹੁਤ ਜ਼ਿਆਦਾ ਸੱਟਾਂ ਨੇ ਜੀ, ਸਾਰਾ ਸਰੀਰ ਡੈਮੇਜ ਆ।
ਠੀਕ ਹੈ। ਤੇ ਹੁਣ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਚਿ-
ਇਨਸਾਫ ਦਿੱਤਾ ਜਾਵੇ ਜੀ। ਜਿਹੜਾ ਜਿਹੜਾ ਚਿੱਟਾ ਹੈ ਨਾ ਆਪਣੇ ਇੱਥੋਂ ਚੱਕਿਆ ਜਾਵੇ ਜੀ।
ਹੂੰ ਹੂੰ ਠੀਕ ਹੈ। ਇਹਦਾ
ਸਾਡੇ ਨਿੱਕੇ ਨਿੱਕੇ ਜਵਾਕ ਸਾਡੇ ਆਹ ਨਿੱਕੇ ਨਿੱਕੇ ਜਵਾਕ ਆ ਸਾਡੇ, ਕੁੜੀਆਂ ਬੁੜੀਆਂ ਇੱਥੇ
ਇਹਨਾਂ ਦਾ ਪ੍ਰਭਾਵ ਪੈਂਦਾ।
ਹੂੰ ਹੂੰ
ਇੱਥੇ ਹਰ ਰੋਜ਼ ਘੱਟ ਤੋਂ ਘੱਟ ਚਾਲੀ ਪੰਜਾਹ ਬੰਦੇ ਬਾਹਰੋਂ ਆਉਂਦੇ ਆ, ਕੁਛ
ਹੂੰ ਹੂੰ
ਪਰਸੋਂ ਚੌਥੇ ਵੀ ਘਰੇ ਸੀਗੇ।
ਪਿੰਡ ਦੇ ਆ, ਕੁਛ ਬਾਹਰੋਂ ਆਉਂਦੇ ਆ ਇੱਥੇ।
ਅੱਛਾ,
ਇਹਨਾਂ ਤੋਂ ਸਾਨੂੰ ਛੁਟਕਾਰਾ ਪਾਇਆ ਜਾਵੇ।
ਠੀਕ ਹੈ।
ਇੱਕ ਦਿਨ ਪਹਿਲਾਂ ਵੀ ਵਾਰਨਿੰਗ ਦਿੱਤੀ ਸੀਗੀ ਇਹਨਾਂ ਨੂੰ।
ਕਿਹਨਾਂ ਨੂੰ ਵਾਰਨਿੰਗ ਦਿੱਤੀ ਸੀ ਤੁਸੀਂ?
ਇਹਨਾਂ ਦੇ ਇਹਨਾਂ ਦੇ ਘਰ ਘਰ ਦੇ ਨੂੰ, ਇਹਨਾਂ ਦੇ ਨੂੰ, ਜਿਹੜੇ ਚਿੱਟਾ ਵੇਚਦੇ ਜੀ।
ਕਿਹਨਾਂ ਦੇ ਘਰਦਿਆਂ ਨੂੰ? ਓਕੇ।
ਨਾਮ ਮੁੰਡੇ ਦਾ ਜੱਗੀ ਹੈ।
ਹਾਂ ਹਾਂ।
ਠੀਕ ਹੈ, ਤੇ ਇਹਦੇ ਡੈਡੀ ਦਾ ਨਾਮ ਆਪਣਾ ਵੀਰਾ,
ਵੀਰ।
ਹੂੰ ਹੂੰ ਠੀਕ ਹੈ।
ਵੀਰਾ ਕਹਿੰਦੇ ਆ ਜੀ। ਹਾਂਜੀ।
ਉੱਤੋਂ ਸਾਨੂੰ ਧਮਕੀਆਂ ਦਿੰਦੇ ਆ।
ਉਦਣ ਪਰਸੋਂ ਚੌਥੇ ਦੀ ਗੱਲ ਆ, ਸ਼ਾਮ ਸੱਤ ਸਾਢੇ ਸੱਤ ਦਾ ਟਾਈਮ ਹੋਊਗਾ।
ਤਲਵਾਰ ਵੀ ਰੱਖ ਰੱਖੀ ਇਹਨਾਂ ਨੇ, ਕਹਿੰਦੇ ਕੀ ਕਹਿੰਦੇ ਹੁੰਦੇ।
ਤੇਜ਼ ਹਥਿਆਰ ਆ ਇਹਨਾਂ ਦੇ ਗੱਡੀ ਦੇ ਵਿੱਚ, ਰਿਵਾਲਵਰ ਇਹਨਾਂ ਦੇ ਕੋਲੇ ਆ,
ਤੇ ਤੇ ਹਥਿਆਰ ਵੀ ਨੇ ਜੀ।
ਅੱਛਾ, ਰਿਵਾਲਵਰ ਵੀ ਹੈਗਾ?
ਰਿਵਾਲਵਰ ਵੀ ਇਹਨਾਂ ਕੋਲੇ, ਸਾਰੇ ਹਥਿਆਰ ਆ।
ਲਾਇਸੈਂਸ ਬਣਿਆ ਹੋਇਆ ਉਹਦਾ?
ਉਹ ਉਹਦਾ ਨਹੀਂ ਪਤਾ ਆਪਾਂ ਨੂੰ,
ਸਾਨੂੰ ਕੋਈ ਲਾਇਸੈਂਸ ਦਾ ਨਹੀਂ ਪਤਾ।
ਕੀ ਪਤਾ ਜੀ, ਛੇ ਮਹੀਨੇ ਹੋ ਗਏ ਇਹਨਾਂ ਨੂੰ ਆਇਆਂ ਨੂੰ ਸਾਡੇ ਕੋਲੇ ਤਾਂ।
ਪਰ ਇੰਨਾ ਵੀ ਤੇ ਹਥਿਆਰ ਹੈਗੇ ਇਹਨਾਂ ਕੋਲੇ।
ਹੂੰ ਹੂੰ
ਰਾਤ ਸਾਡੇ ਮੁੰਡੇ ਨੂੰ ਚੱਕ ਕੇ ਲਿਜਾਂਦੇ ਸੀਗੇ ਇਹ, ਜੋ ਕਿ ਉਹ ਜ਼ੋਰ ਦਿਖਾ ਕੇ ਆਪਦਾ ਵੀ ਗੱਡੀ ਦੇ ਵਿੱਚ ਨਹੀਂ ਵੜਿਆ ਗਿਆ ਉਹ ਤੋਂ।
ਹੂੰ ਹੂੰ
ਹੂੰ
ਠੀਕ ਹੈ।
ਪੂਰਾ ਇਹਨਾਂ ਨੇ ਖਿੱਚ ਲੈ ਕੇ ਗਏ ਆ, ਬੈਂਕ ਤੱਕ ਲੈ ਕੇ ਗਏ ਆ ਉਹਦੇ।
ਦੋ ਚ ਸੀਗੇ ਰਾਤ।
ਹੱਦੋਂ ਵੱਧ ਉਹਦੇ ਕੁੱਟਮਾਰ ਕਰੀ ਵੀ ਹੈ।
ਠੀਕ ਹੈ। ਠੀਕ ਹੈ, ਹੁਣ ਤੱਕ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਜੀ?
ਹਜੇ ਤੱਕ ਕੋਈ ਨਹੀਂ ਆਇਆ।
ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਕਿੰਨਾ ਟਾਈਮ ਹੋ ਗਿਆ ਘਟਨਾ ਨੂੰ?
ਘਟਨਾ ਆਪਣਾ ਤੁਸੀਂ ਐਂ ਮੰਨੋ ਰਾਤ ਦੇ ਬਾਰਾਂ ਸਾਢੇ ਬਾਰਾਂ ਤੋਂ ਸਟਾਰਟ ਆ ਜੀ।
ਠੀਕ ਹੈ।
ਤੇ ਆਪਣਾ ਐਡਮਿਟ ਕਰਾਇਆ ਸੀ ਦੋ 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 ਵਜੇ ਲਗਭਗ।
ਦੋ ਵਜੇ ਕਰਵਾਇਆ।
ਤੁਹਾਡਾ ਕੀ ਨਾਮ ਹੈ ਮਾਤਾ?
ਕਰਮਜੀਤ ਕੌਰ ਹੈ ਜੀ।
ਕੀ ਘਟਨਾ ਹੋਈ ਹੈ ਜੀ?
ਘਟਨਾ ਜੀ ਰਾਤ ਨੂੰ ਮੁੰਡੇ ਨੂੰ ਇੱਥੋਂ ਚੱਕ ਕੇ ਲੈ ਗਏ।
ਕੀ ਨਾਮ ਆ ਮੁੰਡੇ ਦਾ ਤੁਹਾਡੇ ਦਾ?
ਲਖਵੀਰ ਹੈ ਜੀ, ਲਖਵੀਰ ਸਿੰਘ।
ਅੱਛਾ। ਲਖਵੀਰ ਸਿੰਘ ਤੁਹਾਡਾ ਮੁੰਡਾ ਹੈਗਾ। ਕੀ ਘਟਨਾ ਸੀਗੀ ਉਹਦੇ ਨਾਲ ਹੋਈ ਰਾਤ?
ਰਾਤ ਜੀ ਚੱਕ ਕੇ ਲੈ ਗਏ ਬਸ।
ਚੱਕ ਕੇ ਲੈ ਗਏ ਬਸ।
ਕੌਣ ਚੱਕ ਕੇ ਲੈ ਗਿਆ?
ਆਹ ਨਸ਼ੇ ਵਾਲੇ।
ਨਸ਼ੇ ਵਾਲੇ।
ਹਾਂਜੀ।
ਕਿੰਨੇ ਬੰਦੇ ਸੀਗੇ?
ਬੰਦੇ ਜੀ ਮੈਨੂੰ ਦਿਸੇ ਨਹੀਂ, ਉਹ ਗੱਡੀ ਦੇ ਵਿੱਚ ਸੀ।
ਅੱਛਾ।
ਬਸ। ਹਾਂਜੀ।
ਠੀਕ।
ਇੱਕ ਦੀ ਪਛਾਣ ਹੈ ਵੀਰੇ।
ਇੱਕ ਬੰਦੇ ਦੀ ਪਛਾਣ ਹੈ ਇਹਨਾਂ ਦੇ ਮੁੰਡੇ ਦੀ ਇਕੱਲੇ ਦੀ ਮੈਨੂੰ।
ਉਹਦਾ ਨਾਂ
ਅੱਛਾ।
ਹੋਰਾਂ ਨੂੰ ਨਹੀਂ ਮੈਂ ਜਾਣਦੀ।
ਵਿਚਾਰਿਆਂ ਨੂੰ ਕੀ ਪਤਾ ਇਹਨਾਂ।
ਠੀਕ ਹੈ ਜੀ।
ਹੋਰਾਂ ਨੂੰ ਨਹੀਂ ਮੈਂ ਜਾਣਦੀ।
ਨਾ ਲਿਆ ਕਰ।
ਠੀਕ ਹੈ। ਕੀ ਅ, ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਮੁੰਡੇ ਦੇ?
ਬਹੁਤ ਬਹੁਤ ਲੱਗੀਆਂ ਜੀ, ਬਹੁਤ ਸਾਰਾ ਜ਼ਖਮੀ ਹੈ ਮੁੰਡਾ।
ਅੱਛਾ।
ਹਾਂਜੀ।
ਕਿੱਥੇ ਅ, ਦਾਖਲ ਹੈ ਉਹ?
ਰਾਮਪੁਰੇ।
ਰਾਮਪੁਰੇ।
ਸਿਵਲ ਹਸਪਤਾਲ ਚ ਜੀ।
ਸਿਵਲ ਹਸਪਤਾਲ।
ਠੀਕ ਹੈ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਆ ਵੀ ਜੀ ਇੱਥੋਂ ਇਹ ਚਿੱਟਾ ਚੱਕਿਆ ਜਾ ਚਾਹੁੰਦੇ ਹਾਂ ਅਸੀਂ ਤਾਂ।
ਅਸੀਂ ਕਹਿੰਦੇ ਜੀ।
ਅੱਛਾ।
ਸਾਨੂੰ ਬਹੁਤ ਖਤਰਾ ਹੈ ਇਹਨਾਂ ਤੋਂ। ਸਾਡੇ ਬੱਚੇ ਆਉਂਦੇ ਹੈਗੇ ਬਾਹਰੋਂ, ਇਹ ਚੋਰੀਆਂ ਤੇ
ਚੋਰੀ- ਚੋਰੀ ਵਗੈਰਾ ਵੀ ਹੁੰਦੀ
ਕਰਦੇ ਆ ਜੀ।
ਚੋਰੀਆਂ ਚ ਹਾਂ।
ਬਸ ਇਸ ਘਰ ਨੂੰ ਜਿੰਦਾ ਹੀ ਲੱਗ ਜੇ।
ਠੀਕ ਹੈ।
ਹਾਂ, ਬਹੁਤ ਘਰ ਬਦਲੇ
ਅਸੀਂ ਇਹਨਾਂ ਤੋਂ।
ਬਹੁਤ ਦਿਨੇ ਵੀ ਖਤਰਾ ਜੀ, ਦਿਨੇ ਵੀ ਖਤਰਾ ਸਾਨੂੰ।
ਇਹਨਾਂ ਨੇ ਇਕੱਠੇ ਹੋ ਕੇ
ਉੱਪਰ ਬੰਦੇ ਗਲੀ ਚ ਵੜਦੇ ਆ ਜੀ ਸਾਡੇ ਰਾਤ ਦਿਨੇ ਵੀ।
ਹਾਂ।
ਸਾਨੂੰ ਖਤਰਾ ਹੈਗਾ, ਅਸੀਂ ਸੌਂ ਵੀ ਨਹੀਂ ਸਕਦੇ, ਬਾਹਰ ਲਾ ਕੇ ਵੀ ਨਹੀਂ ਬਹਿ ਸਕਦੇ।
ਇਹਨਾਂ ਨੇ ਘਰ ਵੀ ਬਹੁਤ ਬਦਲੇ ਹੈਗੇ। ਉਹ ਇਹਨਾਂ ਨੂੰ ਕੱਢ ਦਿੰਦੇ ਇਕੱਠੇ ਹੋ ਕੇ ਲੋਕ ਸਾਰੇ ਲਿਖ ਕੇ, ਉੱਥੇ ਜਿੱਥੇ ਜਾਂਦੇ ਘਰ ਲੈਂਦੇ, ਉੱਥੇ ਹੀ ਉਹ ਕਰਦੇ ਹੈਗੇ।
ਹਨੇਰੇ ਸਵੇਰੇ ਆਉਂਦੇ ਆ ਬੱਚੇ। ਹੁਣ ਕਹਿੰਦੇ ਕਿ ਅਹ, ਕਿਰਪਾਨ ਕੇ ਲਿਆਂਦਾ ਬੁੜੀ ਦੇ ਕੋਲੋਂ, ਕਿਰਪਾਨ ਲਿਆਂਦੀ ਚੱਕ ਕੇ, ਇੱਕ ਜੰਟੀ ਨੂੰ ਵੱਢੂਗਾ।
ਅੱਛਾ ਜੀ।
ਕਿਸੇ ਬੁੜੀ ਨੂੰ ਹੋਰ ਦੱਸਿਆ ਉਹਨੇ। ਇਹਨੇ- ਇਹ ਉਹਦੀ ਜੱਗੀ ਦੀ ਮਾਂ ਨੇ।
ਅੱਛਾ, ਅੱਛਾ। ਜੰਟੀ ਕੌਣ ਹੈ?
ਇਹਨਾਂ ਇਹਨਾਂ ਦੇ ਘਰ ਵਾਲੇ ਜੀ।
ਸਾਡੇ ਘਰੋਂ।
ਅੱਛਾ।
ਗਮਾਨ ਦੇ ਨਾਲ ਹੀ ਹੈ।
ਸਾਡੇ ਨਾਲ ਹੀ ਹੈ।
ਕੰਧ ਸੰਨ ਹੈ।
ਕੰਧ ਸਾਨੂੰ।
ਜੇ ਅਸੀਂ ਉਸ ਨੂੰ ਹਟਾਉਣੇ ਆ ਤਾਂ ਸਾਡੇ ਸਮਾਂ ਇਹ ਆਏਂ ਬੈਰ ਪਏ ਹੋਏ ਹਾਂ, ਇਹਨਾਂ ਕੋਲ ਤਾਂ ਸੌ ਹਥਿਆਰ ਹੈ, ਇਹਨਾਂ ਕੋਲ ਕਿਹੜਾ ਇੱਕ ਅੱਧਾ ਹਥਿਆਰ ਹੈਗਾ?
ਹਥਿਆਰਾਂ ਕੋਲ ਇਹਨਾਂ ਕੋਲ।
ਕਿਸੇ ਹੋਰ ਬੁੜੀ ਨੂੰ ਦੱਸਿਆ ਜੱਗੀ ਦੀ ਮਾਂ ਨੇ ਵੀ ਕਿਰਪਾਨ ਲਿਆ ਰੱਖੀ ਹੈ ਬੁੜੀ ਦੇ ਘਰੋਂ ਕਿ ਉਹ- ਇਹਨੂੰ ਤਾਂ ਵੱਢਣਗੇ ਇਹ।
ਠੀਕ ਠੀਕ।
ਇਹਨੂੰ ਵੱਢਣਗੇ।
ਵੀ ਬੋ- ਰੋਕਦਾ ਇਹ ਨਸ਼ੇ ਵਾਲਿਆਂ ਨੂੰ ਇਹ।
ਅੱਛਾ ਅੱਛਾ।
ਹਾਂ, ਮੇਰੇ ਜੀ ਕੁੜੀਆਂ ਮਟਿਆਰਾਂ ਦੋ।
ਹੂੰ ਹੂੰ ਤੁਹਾਡੇ ਘਰ ਵਾਲਾ ਹੈ?
ਹਾਂਜੀ।
ਠੀਕ ਹੈ ਜੀ।
ਮੁੰਡਾ ਤਾਂ ਮੇਰਾ ਛੋਟਾ।
ਰਾਤ ਨੂੰ ਕਰ ਕਰਕੇ ਨਸ਼ੇ ਸਾਡੇ ਕੰਧਾਂ ਤੇ ਦੇਖਦੇ ਜੀ, ਫਿਰ ਅਸੀਂ ਹੁਣ ਆਪਦੀ ਸੇਫਟੀ ਨਹੀਂ ਲਵਾਂਗੇ।
ਮੁੰਡਾ ਤਾਂ ਮੇਰਾ
ਠੀਕ ਹੈ ਜੀ, ਓਕੇ।
ਜਦੋਂ ਬਾਹਰ ਚ ਆਉਂਦੇ ਆ ਵੀ ਦੇਖਣਾ ਵੀ ਪੈਂਦਾ ਸਾਨੂੰ ਵੀ ਕੌਣ ਕਿਹੜਾ ਬੰਦਾ ਇੱਥੇ ਆਇਆ ਬਗਾਨਾ ਕੋਈ।
ਹੂੰ ਹੂੰ
ਫਿਰ ਮੁੰਡੇ ਨੇ ਜੇ ਮੁੰਡੇ ਨੇ ਦੇਖ ਲਿਆ ਰਾਤ
ਬਸ ਇਹਨਾਂ ਦਾ ਘਰ ਵੇਚਿਆ ਜਾਵੇ ਜਿਵੇਂ ਪਹਿਲਾਂ ਘਰ ਵੇਚੇ ਗਏ ਨੇ ਇਹਨਾਂ ਦਾ ਘਰ।
ਹਾਂਜੀ।
ਮੇਰੇ ਸਾਹਮਣੇ ਜੀ ਇੱਥੇ ਦੇਖਦੇ ਦੇਖਦੇ ਨਾ ਗੱਡੀ ਚ ਉੱਤਰ ਕੇ ਇਹ ਇੱਥੇ ਵਾਸ਼ਰੂਮ ਕੀਤਾ ਕੰਧ ਦੇ ਵਿੱਚ।
ਹਾਂ ਹਾਂ ਤੁਹਾਡੀ-
ਇੱਥੇ ਖੜੀ ਆ ਜੀ ਮੈਂ।
ਇਹਨਾਂ ਨੇ ਸਾਨੂੰ ਦੱਸਿਆ ਵੀ ਜੀ।
ਇੱਥੇ ਜਿੱਥੇ ਟੱਪੀਆਂ।
ਅੱਛਾ, ਇਹਦੇ ਨਾਲ ਤੁਹਾਡੀ ਕੰਧ ਦੇ ਆ ਕੇ ਅ, ਆਪਦੇ ਘਰ ਤੋਂ ਕਾਫੀ ਕਾਫੀ ਦੂਰ ਆ ਕੇ।
ਕਾਫੀ ਦੂਰ ਜੀ, ਆ ਇੱਥੇ ਗੱਡੀ ਖੜਾਈ ਹੈ ਜੀ, ਇੱਥੇ ਆ ਚੌਂਕ।
ਠੀਕ।
ਆ ਜਗ੍ਹਾ ਦੇ ਵਿੱਚ ਗੱਡੀ ਖੜਾ ਕੇ ਗੱਡੀ ਚ ਉੱਤਰ ਕੇ ਇਹ ਵਾਸ਼ਰੂਮ ਕੀਤਾ ਇਹ ਸਾਹਮਣੇ, ਇੱਥੇ ਮੈਂ ਖੜੀ ਹਾਂ ਬੱਚੇ ਨੂੰ ਲੈ।
ਠੀਕ ਹੈ।
ਪਤਾ ਹੀ ਨਹੀਂ ਹੁੰਦਾ ਜੀ, ਟੁੰਨ ਹੁੰਦਾ ਉਹ ਨਸ਼ੇ 'ਚ।
ਫਿਰ ਜਦੋਂ ਇਹਨਾਂ ਨੂੰ ਆਈ ਨਹੀਂ ਪਤਾ ਵੀ ਅਸੀਂ ਬੁੱਢੀਆਂ ਨੂੰ ਦੇਖ ਕੇ ਵਾਸ਼ਰੂਮ ਜਾਣਾ, ਕਿਵੇਂ ਜਾਣਾ, ਫਿਰ ਇਹ ਕੀ ਸੇਫਟੀ ਸਾਡੇ ਘਰ ਨੂੰ ਦੇਣਗੇ ਕੱਲ ਨੂੰ ਗਵਾਂਢ?
ਸੁਰਤ ਹੀ ਨਹੀਂ ਹੁੰਦੀ ਉਹਨਾਂ ਨੂੰ।
ਓਕੇ। ਤੁਹਾਡਾ ਨਾਮ ਕੀ ਹੈ ਜੀ? ਹੈ?
ਅਮਰਜੀਤ, ਠੀਕ ਹੈ। ਤੁਹਾਡੇ ਗੁਆਂਢੀ ਦੋਸ਼ ਲਾ ਰਿਹਾ ਕਿ ਤੁਹਾਡਾ ਮੁੰਡਾ ਚਿੱਟਾ ਵੇਚਦਾ ਜੀ, ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸਾਰੇ।
ਇਹ ਨਹੀਂ ਵੇਚਦਾ ਜੀ, ਦੂਜੇ ਮੁੰਡੇ ਵੇਚਦੇ ਆ, ਉਹਦੇ ਨਾਲ ਰਹਿੰਦਾ।
ਅੱਛਾ, ਉਹਦੇ ਨਾਲ ਅੱਛਾ।
ਜ਼ਰੂਰ ਰਹਿੰਦਾ ਉਹਨਾਂ ਦੇ। ਹਾਂਜੀ।
ਠੀਕ ਹੈ, ਜਿਹੜੀ ਰਾਤ ਘਟਨਾ ਹੋਈ ਆ ਉਹਦੇ ਬਾਰੇ ਕੀ ਕਹੋਗੇ ਜਿਹੜੀ ਰਾਤ?
ਉਹਦੇ ਬਾਰੇ ਵੀ ਮਕਾਨ ਵੇਚ ਸਕਦੇ ਆ ਅਸੀਂ।
ਅੱਛਾ।
ਸਾਡੇ ਨਾਲ ਨਿਬੜ ਜਾਣੇ ਜਿੱਥੇ ਮਰਜ਼ੀ।
ਅੱਛਾ, ਨਿਬੜ ਜਾਣ।
ਅਸੀਂ ਮਕਾਨ ਵੇਚ ਕੇ ਛੱਡ ਜਾਂਗੇ।
ਠੀਕ ਹੈ, ਤੁਸੀਂ ਮੰਨਦੇ ਹੋ ਕਿ ਤੁਹਾਡੇ ਤੋਂ ਗੁਨਾਹ ਹੋਇਆ ਹੈ?
ਹਾਂਜੀ ਹਾਂਜੀ।
ਠੀਕ ਹੈ। ਤੁਹਾਡਾ ਇਹ ਮੁੰਡਾ ਨਸ਼ੇ ਦਾ ਆਦੀ ਹੋਇਆ ਹੈਗਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਤਿੰਨ ਸਾਲ ਹੋ ਗਏ ਜੀ।
ਅੱਛਾ, ਤੁਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਬਥੇਰੀ ਕੀਤੀ ਹੈ ਵੀਰੇ, ਜੇਲ੍ਹ 'ਚ ਵੀ ਲਾਇਆ ਮਹੀਨਾ ਤਾਂ।
ਅੱਛਾ, ਜੇਲ੍ਹ ਚ ਲਾਇਆ ਹੈ?
ਹਾਂਜੀ।
ਠੀਕ ਹੈ, ਤੇ ਉਹਦੇ ਨਸ਼ਾ ਛੁਡਾਉਣ ਵਾਸਤੇ ਕਿਸੇ ਅ, ਕੇਂਦਰ ਦੇ ਵਿੱਚ ਭਰਤੀ ਨਹੀਂ ਕੀਤਾ ਹੈਗਾ?
ਨਹੀਂ ਕੀਤਾ ਨਹੀਂ ਜੀ, ਹੁਣ ਕੀ ਕਰਾਂਗੇ ਜੀ।
ਅੱਛਾ।
ਹਾਂਜੀ, ਜਿੱਥੇ ਮਰਜ਼ੀ ਕਰਾ ਦੇ ਉੱਥੇ ਹੀ ਕਰਤਾ।
ਠੀਕ ਹੈ, ਪਹਿਲਾਂ ਇਹਦੇ ਕੋਈ ਅ, ਪਰਚਾ ਦਰਜ ਹੈਗਾ ਜੀ?
ਹਾਂਜੀ।
ਕਿੰਨੇ ਹੈ ਜੀ?
ਇੱਕ ਆ ਜੀ।
ਕਿੱਥੇ ਦਰਜ ਹੋਇਆ ਹੈ?
ਇਹ ਪਿੱਛੋਂ ਹੀ ਆ।
ਅੱਛਾ, ਕੀ ਵਾਰਦਾਤ ਹੋਈ ਸੀ ਜਦੋਂ ਪਰਚਾ ਦਰਜ ਹੋਇਆ?
ਉਹ ਅੰਮ੍ਰਿਤ ਨਾਲ ਫਸਿਆ ਸੀ ਜੀ, ਲੰਬਰਦਾਰਾਂ ਦੇ ਨਾਲ।
ਅੱਛਾ।
ਹਮ, ਚਿੱਟੇ 'ਚ।
ਉਹ ਜਿਹਦੇ ਨਾਲ ਫਸਿਆ ਸੀ ਉਹ?
ਅੰਮ੍ਰਿਤ ਨਹੀਂ ਹੈਗਾ, ਲੰਬਰਦਾਰਾਂ ਦਾ।
ਅੱਛਾ ਅੱਛਾ।
ਉਹਦੇ ਨਾਲ ਚੱਕਿਆ ਗਿਆ ਸੀ।
ਠੀਕ ਹੈ। ਉਹ ਕਾਹਤੋਂ, ਉਹ ਵੀ ਨਾਲ ਨਸ਼ਾ ਕਰਦਾ ਸੀ?
ਹਾਂਜੀ, ਉਹ ਵੀ ਨਸ਼ਾ ਕਰਦਾ ਸੀ, ਉਹ ਵੇਚਦਾ ਸੀ, ਇਹ ਕੋਲੇ ਬਹਿ ਜਾਂਦਾ ਸੀ ਜਾ ਕੇ।
ਅੱਛਾ, ਠੀਕ ਹੈ ਜੀ।
ਤਰੀਕਾ ਪਈ ਜਾਂਦੀ ਹੈ ਜੀ।
ਠੀਕ ਹੈ, ਠੀਕ। ਇਹ ਗੱਡੀ ਜਿਹੜੀ ਇੱਥੇ ਆ ਖੜੀ ਹੈ ਸਾਹਮਣੇ ਤੁਹਾਡੇ, ਇੱਕ ਮਿੰਟ, ਇਹ ਤੁਹਾਡੀ ਹੈ ਜੀ?
ਐਂ ਵੀ ਨਹੀਂ ਕਹਿ ਸਕਦੇ।
ਠੀਕ ਹੈ, ਇਹ ਕਾਫੀ ਟੁੱਟੀ ਹੋਈ ਹੈ ਜੀ।
ਇਹ ਪਹਿਲਾਂ ਹੀ ਟੁੱਟੀ ਹੈ ਜੀ।
ਅੱਛਾ, ਕਿਵੇਂ, ਕਾਹਦੇ ਚ ਵੱਜੀ ਸੀਗੀ ਇਹ?
ਇਹ ਟਰੱਕ 'ਚ ਵੱਜੀ ਸੀ।
ਠੀਕ ਹੈ ਜੀ।